ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਨੂੰ ਧਿਆਉਂਦੇ ਹਾਂ ਤਾਂ ਵਾਹਿਗੁਰੂ ਸਾਡੀ ਅੱਗੇ ਹੋ ਕੇ ਕਿਵੇਂ ਬਾਂਹ ਫੜਦਾ ਹੈ ਤੇ ਸਾਡੀ ਝੋਲੀ ਵਿੱਚ ਖੁਸ਼ੀਆਂ ਭਰਦੇ ਹਨ। ਵਾਹਿਗੁਰੂ ਜੀ, ਇੱਕ ਵਾਰ ਦੀ ਗੱਲ ਹੈ, ਸੰਤ ਮਹਾਂਪੁਰਸ਼ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਦਰਸ਼ਨਾਂ ਲਈ ਬਹੁਤ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ। ਮਹਾਂਪੁਰਸ਼ ਹਰ ਇੱਕ ਦੀਆਂ ਝੋਲੀਆਂ ਵਿੱਚ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਕੋਈ ਆਖਦਾ ਹੈ ਘਰ ਵਿੱਚ ਬਹੁਤ ਗਰੀਬੀ ਹੈ, ਕਿਰਪਾ ਕਰੋ। ਕੋਈ ਆਖਦਾ ਹੈ ਮੇਰਾ ਪੁੱਤ ਬਿਮਾਰੀ ਦੇ ਨਾਲ ਦੁਖੀ ਪਿਆ ਹੈ। ਬਾਬਾ ਜੀ ਹਰ ਇੱਕ ਦੀਆਂ ਇੱਛਾਵਾਂ ਪੂਰੀਆਂ ਕਰਦੇ ਸਨ। ਇੰਨੇ ਸਮੇਂ ਨੂੰ ਸਾਧ ਸੰਗਤ ਜੀ, ਇੱਕ ਪ੍ਰੇਮੀ ਆਇਆ। ਉਹ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਲਈ ਆਇਆ। ਜਦੋਂ ਉਹ ਪ੍ਰੇਮੀ ਮਹਾਂਪੁਰਸ਼ਾਂ ਨੂੰ ਮੱਥਾ ਟੇਕਣ ਲੱਗਾ, ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਦਾ ਮੱਥਾ ਫੜ ਲਿਆ। ਇੱਕ ਸਾਧੂ ਤੇ ਰੱਬ ਵਿੱਚ ਕੀ ਅੰਤਰ ਹੈ, ਬਾਣੀ ਦਾ ਕੁਰਬਾਨ ਹੈ। ਹਰਿ ਕਾ ਸੇਵਕ ਸੋ ਮਰ ਰਿਹਾ, ਭੇਦ ਨ ਜਾਣੋ ਮਾਨਸ ਦਿਆ। ਉਹ ਪ੍ਰੇਮੀ ਬਾਬਾ ਜੀ ਦੇ ਕੋਲ ਗਿਆ। ਬਾਬਾ ਜੀ ਨੇ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਧੰਨ ਧੰਨ Sant baba Ajit Singh ji ਉਸ ਪ੍ਰੇਮੀ ਨੂੰ ਕਹਿਣ ਲੱਗੇ, ਮੇਰਾ ਇੱਕ ਵਚਨ ਮੰਨੇਗਾ? ਉਹ ਪ੍ਰੇਮੀ ਸਾਧ ਸੰਗਤ ਜੀ ਹੱਥ ਜੋੜ ਕੇ ਕਹਿਣ ਲੱਗਾ, ਸੰਤ ਮਹਾਂਪੁਰਸ਼ੋ, ਸੱਤ ਵਚਨ। ਬਾਬਾ ਜੀ ਨੇ ਕਿਹਾ, ਬਚਨ ਕੀਤੇ ਭਾਈ, ਤੂੰ ਇੱਕ ਹਫ਼ਤੇ ਦੇ ਵਿੱਚ ਆਪਣੇ ਘਰੇ ਅਖੰਡ ਪਾਠ ਸਾਹਿਬ ਕਰਵਾਉਣਾ ਹੈ। ਘਰ ਵਿੱਚ ਸੰਗਤ ਸੱਦ ਕੇ ਉਸ ਦੀ ਸੇਵਾ ਕਰਨੀ ਹੈ। ਉਹ ਸੋਚਣ ਲੱਗ ਪਿਆ ਕਿ ਮੈਂ ਤੇ ਬਾਬਾ ਜੀ ਤੋਂ ਕੋਈ ਗੱਲ ਪੁੱਛੀ ਹੀ ਨਹੀਂ ਤੇ ਬਾਬਾ ਜੀ ਨੇ ਮੈਨੂੰ ਪਾਠ ਕਰਵਾਉਣ ਵਾਸਤੇ ਕਹਿ ਦਿੱਤਾ।
ਉਹ ਵੀ ਮੈਨੂੰ ਕਹਿੰਦੇ ਕਿ ਇੱਕ ਹਫ਼ਤੇ ਦੇ ਅੰਦਰ ਕਰਵਾਉਣਾ ਏ। ਉਸਨੇ ਘਰ ਜਾ ਕੇ ਅਖੰਡ ਸਾਹਿਬ ਪਾਠ ਕਰਵਾ ਦਿੱਤਾ। ਜਦੋਂ ਅਖੰਡ ਪਾਠ ਸਾਹਿਬ ਕਰਵਾਇਆ ਤਾਂ ਉਸਦੇ ਪਾਠ ਉੱਤੇ 20,000 ਰੁਪਏ ਦਾ ਖਰਚ ਹੋ ਗਿਆ। ਸਾਧ ਸੰਗਤ ਜੀ, ਉਹ ਮਨ ਵਿੱਚ ਸੋਚਦਾ, ਮੇਰਾ ਤੇ 20,000 ਰੁਪਇਆ ਲੱਗ ਗਿਆ। ਬਾਬਾ ਜੀ ਨੇ ਪਤਾ ਨਹੀਂ ਕਿਸ ਵਾਸਤੇ ਅਖੰਡ ਪਾਠ ਸਾਹਿਬ ਕਰਵਾਇਆ, ਕੀ ਕਾਰਨ ਹੋਵੇਗਾ ਇਸ ਦਾ। ਸਾਧ ਸੰਗਤ ਜੀ, ਦੋ ਕੁ ਦਿਨਾਂ ਬਾਅਦ ਉਹ ਲੁਧਿਆਣੇ ਜਾ ਰਿਹਾ ਸੀ। ਉੱਥੇ ਭਾਈ ਇੱਕ ਗਿੱਲ ਚੌਂਕ ਏ, ਉੱਥੋਂ ਨਾ ਉਹ ਮੋਟਰਸਾਈਕਲ ਤੇ ਰੋਡ ਕ੍ਰਾਸ ਕਰ ਰਿਹਾ ਸੀ। ਜਦੋਂ ਮੋਟਰਸਾਈਕਲ ਤੇ ਸੜਕ ਪਾਰ ਕਰ ਰਿਹਾ ਸੀ, ਉਸ ਵੇਲੇ ਇੱਕ ਦੂਰੋਂ ਟਰੱਕ ਬਹੁਤ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ। ਉਸਦਾ ਉਸ ਨਾਲ ਐਕਸੀਡੈਂਟ ਹੋ ਗਿਆ। ਪਤਾ ਲੱਗਾ ਉਸ ਨੂੰ ਕਿ ਨਾ ਹੀ ਮੇਰੇ ਮੋਟਰਸਾਈਕਲ ਦਾ ਕੁਝ ਵਿਗੜਿਆ ਏ, ਨਾ ਮੈਨੂੰ ਕੋਈ ਸੱਟ ਫੇਟ ਲੱਗੀ ਏ। ਸਾਧ ਸੰਗਤ ਜੀ, ਫਿਰ ਉਹ ਦੋ ਕੁ ਦਿਨਾਂ ਬਾਅਦ ਹੰਸਾਲੀ ਸਾਹਿਬ ਸੰਤ ਮਹਾਂਪੁਰਸ਼ਾਂ ਦਾ ਸ਼ੁਕਰਾਨਾ ਕਰਨ ਲਈ ਗਿਆ। ਉਸਨੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ। ਸਾਧ ਸੰਗਤ ਜੀ, ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਮੇਰਾ ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਸੀ, ਉਹ ਵੀ ਇੱਕ ਟਰੱਕ ਦੇ ਨਾਲ, ਪਰ ਮੈਨੂੰ ਕੁਝ ਨਹੀਂ ਹੋਇਆ ਤੇ ਨਾ ਮੇਰੇ ਮੋਟਰਸਾਈਕਲ ਨੂੰ ਕੁਝ ਹੋਇਆ। ਭਾਈ, ਤੁਸੀਂ ਹੈਰਾਨ ਹੋਵੋਗੇ, ਸੰਤ ਮਹਾਂਪੁਰਸ਼ ਹੱਸਣ ਲੱਗ ਪਏ। ਜਦੋਂ ਉਸਨੇ ਮਹਾਂਪੁਰਸ਼ਾਂ ਨੂੰ ਹੱਸਣ ਦਾ ਕਾਰਨ ਪੁੱਛਿਆ ਤਾਂ ਬਾਬਾ ਜੀ ਨੇ ਦੱਸਿਆ, ਭਾਈ, ਜਿਹੜੇ ਪੈਸੇ ਤੇਰੇ ਹਸਪਤਾਲ ਵਿੱਚ ਲੱਗਣੇ ਸੀ, ਉਹ ਤੇਰੇ ਦਸਵੰਧ ਵਿੱਚ ਨਿਕਲ ਗਏ ਨੇ। ਇਹ ਘਟਨਾ ਭਾਈ ਕੋਈ 20 ਕੁ 25 ਸਾਲ ਪਹਿਲਾਂ ਦੀ ਹੈ। ਇਹ ਇੱਕ ਸੱਚੀ ਕਹਾਣੀ ਹੈ ਭਾਈ ਹੰਸਾਲੀ ਸਾਹਿਬ ਦੀ। ਸਾਧੂਆਂ ਵਿੱਚ ਭਾਈ ਇੰਨੀ ਸ਼ਕਤੀ ਹੈ ਕਿ ਉਹ ਕੁਝ ਵੀ ਕਰ ਸਕਦੇ ਨੇ। ਇਸ ਲਈ ਸਾਧ ਸੰਗਤ ਨੂੰ ਦਿਲ ਨਾਲ ਧਿਆਵੋ ਤੇ ਭਰੋਸਾ ਰੱਖ ਕੇ ਵਾਹਿਗੁਰੂ ਤੇ, ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।